ਤੋਰੀ ਚੱਲੋ ਜੀ, ਮਾੜੀਆਂ ਮਾੜੀਆਂ ਤੋਰੀ ਚੱਲੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ
ਵਾਹਿਗੁਰੂ, ਸਤਿ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੁਰ ਕੀ ਬਾਣੀ ਆਈ, ਸਤਦੀ
ਆ ਵਧੀਆ ਵਾਹਿਗੁਰੂ।
ਤੁਰ ਕੀ ਬਾਣੀ ਆਈ,
ਇਹ YouTube ਤੇ ਪੈਂਦੀ।
ਤੁਰ ਕੀ ਬਾਣੀ ਆਈ, ਤੁਰ ਕੀ ਬਾਣੀ ਆਈ, ਵਾਹਿਗੁਰੂ। ਘੜੀ ਨ ਦੇਖਣ ਦੇ, ਔਖੀ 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 ਘੜੀ ਨ ਦੇਖਣ ਦੇ। ਸੰਗਤਾਂ ਨੂੰ ਬੇਨਤੀ ਆ ਕਿ ਸਾਧਨਾਂ ਤੇ ਬਹਿ ਜਾਓ ਭਾਈ। ਜਿਹੜੀਆਂ ਸੰਗਤਾਂ ਪਾਲਕੀ ਦੇ ਮਗਰ ਜਾਂਦੀਆਂ, ਉਹ ਸਾਧਨਾਂ ਤੇ ਬਹਿ ਜਾਓ, ਕਿਉਂਕਿ ਪੈਂਡਾ ਲੰਮਾ ਤੇ ਬਾਬਾ ਜੀ ਕਹਿੰਦੇ ਨੇ ਆਪਾਂ ਮੰਜ਼ਿਲ ਤੇ ਨਹੀਂ ਪਹੁੰਚਣਾ। ਇਸ ਕਰਕੇ ਥੋੜ੍ਹੇ ਜਿਹੇ ਤੇਜ਼ ਤੇ ਚੱਲਾਂਗੇ ਤੇ ਸਾਧਨਾਂ ਤੇ ਬਹਿ ਜਾਓ।
ਹੱਥ ਜੋੜਿਆ ਕਰੋ ਬਾਬੇ ਵੀਡੀਓ।
ਜੈਕਾਰਾ ਲਾ ਦਿਆ ਕਰੋ, ਲਾਈਵ ਪੈਂਦੀ ਲਾਈਵ। ਸਿਰ ਕੱਜ ਲਓ ਵੀਰੇ, ਸਿਰ ਕੱਜ ਲਓ ਮੇਰੇ ਭਰਾ। ਸਿਰ ਕੱਜ ਲਓ ਮੇਰੇ ਵੀਰ, ਸਿਰ ਕੱਜ ਲਓ। ਵੀਰੇ ਖੜੇ।